ਸੀਸ ਦੀਆ ਪਰਸੀਨਾ ਜੀ, ਸੀਸ ਦੀਆ ਪਰਸੀਨਾ, ਸੀਸ ਦੀਆ ਪਰਸੀਨਾ ਜੀ। ਤਿਲਕ ਜੰਦੂ ਰਾਖਾ ਪ੍ਰਭ ਤਾ ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕੀਨੋ ਬਡੋ ਕਲੂ ਮੈਂ ਸਾਕਾ। ਸਾਜਨ ਕੇ ਨਿਜ ਕੀ ਜਨ ਕਰੀ, ਸੀਸ ਦਿਆ ਪਰਸੀਨਾ, ਸੀਸ ਦਿਆ ਪਰਸੀਨਾ ਜੀ, ਸੀਸ ਦਿਆ ਪਰਸੀਨਾ। ਬੋਲੇ ਸੋ ਨਿਹਾਲ। ਤਿਲਕ ਜੰਦੂ ਰਾਖਾ ਪ੍ਰਭ ਤਾ ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ।
ਪਰਵੀਨ ਜੀ, ਸਾਈਡ ਹਟੋ। ਆਗੇ ਜਾਓ ਬਾਊ ਜੀ, ਬਾਊ ਜੀ, ਅੱਗੇ ਆ ਜਾਓ। ਸਾਈਡ ਹੋ ਜਾਓ, ਸਾਈਡ ਹੋ ਜਾਓ। ਬਾਬਾ ਜੀ, ਬਾਬਾ ਜੀ, ਬਹਿ ਜਾਓ। ਬਾਬਾ ਜੀ, ਬਹਿ ਜਾਓ, ਬਹਿ ਜਾਓ।
ਸਾਕਾ ਜਨ ਕੇ ਅਸੀਸ ਦਿਆ ਕਰ ਸਿਰ ਜਨਨ ਜਾਨ ਚਟਤ ਕੀਏ ਗੁਲਾਜਾ ਪ੍ਰਭ ਲੋਗਨ ਕਰੇ ਆਪ ਪ੍ਰਭ ਲੋਗਨ ਕਰੇ ਆਪ ਰਾਜਾ, ਪ੍ਰਭ ਲੋਗਨ ਕਰੇ ਆਪ। ਸ਼ਿਵ ਕਰ ਮੋਹਿ ਸ਼ਿਵ ਕਰਮ ਤੇ ਕਬਹੂ ਨ ਟਲੋ ਨ ਟਲੋ। ਹਰ ਸਿਵ ਜਬ ਜਾਏ ਨਿਸ਼ਚੈ ਕਰ ਆਪਣੀ ਹਰ ਸਿੱਖੋ ਆਪਣੇ ਹੀ ਮਨ ਕੋਇ ਰਾਖ ਲੋਕ ਜਬ ਆਪ ਕੀ ਅਗਨ ਨਾਨਕ ਮੈਂ ਅਖੀਰ ਮੈਂ ਤਬ ਜੋਜ ਮਰੋ। ਬੋਲੇ ਸੋ ਨਿਹਾਲ।
ਹੱਥ ਜੋੜ ਕੇ ਬੇਨਤੀ ਹੈ ਜੀ,
ਤਿਲਕ ਜੰਜੂ ਰਾਖਾ ਪ੍ਰਭ ਤਾ ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ।
ਮੀਡੀਆ ਕਰਮੀ ਅੱਗੇ ਵਿਨੈ ਹੈ, ਥੋੜੇ ਪਿੱਛੇ ਹੋ ਜਾਣ। ਮੀਡੀਆ ਕਰਮੀ ਪਲੀਜ਼ ਮੇਨਟੇਨ ਕਰੋ ਸੈਲਨਿਟੀ ਗੁਰਦੁਆਰਾ ਸਾਹਿਬ ਨੂੰ ਪਲੀਜ਼।
ਭਾਜੀ ਬੇਨਤੀ ਹੈ, ਬਹਿ ਜਾਓ। ਬੇਨਤੀ ਹੈ, ਬਹਿ ਜਾਓ, ਪਿੱਛੇ ਨਾ ਹੋ ਕੇ ਬਹਿ ਜਾਓ। ਉੱਥੇ ਪਿੱਛੇ ਕਰ ਲਓ ਕੈਮਰਾ ਨਾ, ਉੱਥੇ ਕਰ ਲਓ।
ਇਹ ਜਿਹੜੇ ਸਿਕਿਉਰਿਟੀ ਨੇ, ਪਲੀਜ਼ ਮੀਡੀਆ ਵਾਲਿਆਂ ਨੂੰ ਥੋੜਾ ਪਿੱਛੇ ਕਰ ਦਿਓ ਪਲੀਜ਼।
ਇੱਥੋਂ ਉੱਠ ਜਾਓ, ਪਿੱਛੇ ਨੂੰ ਹੋ ਜਾਓ ਥੋੜਾ ਥੋੜਾ। ਮਾਰਾ ਤੋਂ ਪਿੱਛੇ ਹੋ ਥੋੜਾ ਥੋੜਾ।
ਸੰਗਤ ਦਾ ਸੰਗਤ ਨੂੰ ਪਲੀਜ਼ ਬੈਠ ਜਾਓ, ਬੈਠ ਜਾਓ, ਬਾਕੀ ਪਿੱਛੇ ਖੜੇ ਹੋ ਜਾਓ, ਆਰਾਮ ਨਾਲ ਬੈਠ ਜਾਓ।
ਬਹਿ ਜਾਓ ਮਹਾਰਾਜ, ਬਹਿ ਜਾਓ।
ਗੁਰੂ ਘਰ ਸਭ ਤੋਂ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ, ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਹਾਂ, ਹੌਸ਼ ਪੌਸ਼ ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹੜਾ ਕਿ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਨੌਵੀਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਤਿੰਨ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਕੱਲ੍ਹ ਦਾ ਨਗਰ ਵਿਸ਼ੇਸ਼ ਸਮਾਗਮ ਗਵਰਨਮੈਂਟ ਆਫ Punjab ਅਤੇ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ ਵਿੱਚ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਸੀ। ਸੋ ਮੈਂ ਆਪਣੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਿਸਟ੍ਰਿਕਟ ਸ੍ਰੀਨਗਰ ਅਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਲਾਇੰਸ ਕਸ਼ਮੀਰ ਦੀ ਤਰਫੋਂ Punjab ਗਵਰਨਮੈਂਟ ਦਾ ਅਤੇ ਖਾਸ ਤੌਰ ਤੇ ਜੇ ਐਂਡ ਕੇ ਗਵਰਨਮੈਂਟ ਦੇ, ਜਿਹੜੇ ਕਿ ਸਾਡੇ ਅਤੀ ਸਤਿਕਾਰਯੋਗ ਸ਼੍ਰੀ ਉਮਰ ਅਬਦੁੱਲਾ ਜੀ, ਜਿਹੜੇ ਕਿ ਚੀਫ ਮਿਨਿਸਟਰ ਨੇ ਜੇ ਐਂਡ ਕੇ ਸਟੇਟ ਦੇ, ਅਤੇ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ, ਜਿਹੜੇ ਕਿ Punjab ਦੇ ਸੀਐਮ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਚੇਚੇ ਤੌਰ ਤੇ ਉੱਥੇ ਪਹੁੰਚੇ ਹਨ। ਸੋ ਮੈਂ ਉਹਨਾਂ ਦੇ ਨਾਲ ਜਿਹੜੀਆਂ ਸ਼ਖਸੀਅਤਾਂ ਇਸ ਸਮਾਗਮ ਵਿੱਚ ਹਿੱਸਾ ਲੈਣ ਆਈਆਂ ਨੇ, ਖਾਸ ਤੌਰ ਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਦਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿੰਨੇ ਵੀ ਕੀਰਤਨੀ ਸਿੰਘ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੁਣੇ ਨਗਰ ਕੀਰਤਨ ਇੱਥੋਂ ਤੁਰੇਗਾ ਦਸ ਵਜੇ, ਉਸ ਦੀ ਅਰਦਾਸ ਤੋਂ ਬਾਅਦ ਆਨੰਦਾ ਕੀਤੀ ਜਾਏਗੀ। ਸੋ ਬਾਬਾ ਭੁਪਿੰਦਰ ਸਿੰਘ ਜੀ ਬਾਬਾ ਜੀ ਦੀ ਸਵਾਰੀ ਨੂੰ ਲੈ ਕੇ ਆਪਣੇ ਸਿਰ ਤੇ ਸੁਸ਼ੋਭਿਤ ਕਰਕੇ ਤੁਰਨਗੇ ਅਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੀ ਵਾਲੇ ਚੋਰ ਸਾਹਿਬ ਦੀ ਸੇਵਾ ਨਿਭਾਉਣਗੇ। ਸੋ मैं अपनी गुरुद्वारा प्रबंधक कमेटी की तरफ से उमर अब्दुल्ला साहब, आपका जो पूरी एडमिनिस्ट्रेशन है, एलजी साहब, उनकी उनकी तरफ से उनको उनको भी मुबारकबाद देता हूँ कि जे एंड के में जो ये प्रोग्राम्स हुए हैं, आपने बहुत हमारा साथ दिया है, आपका बहुत बहुत धन्यवाद करता हूँ। और अपनी कश्मीरी संगत की तरफ से भी एक बार फिर मैं Punjab गवर्नमेंट का, अपने सीएम साहब का, अरविंद केजरीवाल जी का और उनकी पूरी जितनी भी टीम यहाँ उनके साथ आई है, उनका भी अपनी पूरी कश्मीरी संगत की तरफ से की तरफ से बहुत बहुत धन्यवाद करता हूँ। और हमारे जो यहाँ के जो एमपी हैं शमी ओबराय जी, जो कि हाल में बने हैं, उनका भी बहुत बहुत शुक्रिया अदा करता हूँ। ਹੁਣ ਭਾਈ ਸਾਹਿਬ ਜੀ ਆਨੰਦ ਸਾਹਿਬ ਜੀ ਦਾ ਪਾਠ ਕਰਨਗੇ। ਉਸ ਦੋ ਅੱਛਾ, ਉਸ ਤੋਂ ਬਾਅਦ ਮੈਂ ਖਾਸ ਤੌਰ ਤੇ ਮੈਂ ਜਿਹੜੇ ਕਿ ਨਾਲ ਪਰਸੋਂ ਆਏ ਸਨ ਸਾਹਿਬਜ਼ਾਦਾ ਫਤਿਹ ਸਿੰਘ ਜੀ ਤਰਨਾ ਦਲ ਵਾਲੇ, ਜਿਨ੍ਹਾਂ ਦੇ ਪੰਜ ਪਿਆਰੇ, ਪੰਜ ਨਿਸ਼ਾਨ ਜੀ, ਇੱਕ ਨਗਾਰਾ, ਇੱਕ ਇੱਕ ਨਰਸਿੰਘ ਨਿੰਗਾ, ਉਹ ਆ ਰਹੇ, ਉਹਨਾਂ ਦਾ ਵੀ ਆਪਣੀ ਕਸ਼ਮੀਰ ਦੀ ਸੰਗਤ ਦੀ ਤਰਫੋਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਇੱਕ ਮਿੰਟ ਲਈ ਬਾਬਾ